ਵੀ ਜੇ ਤੈਨੂੰ ਇੰਨਾ ਹੀ ਤੂੰ ਸਕਾ ਦਿੱਲੀ ਦਾ ਬਣਦਾ, punjab ਅੰਦਰ ਤਾਂ ਹਰ ਇੱਕ ਨੇ ਖਾਲਸਾ ਰਾਜ ਦੀ, ਖਾਲਸਾ ਪੰਥ ਦੀ ਗੱਲ ਕਰਨੀ ਆ, ਏਕੇ ਦੀ ਗੱਲ ਕਰਨੀ ਆ। ਜੇ ਤੁਸੀਂ ਇੱਥੇ ਨਹੀਂ ਰਹਿਣਾ ਚਾਹੁੰਦੇ ਤਾਂ ਜਮਨਾ ਪਾਰ ਚਲੇ ਜਾਓ, ਉੱਥੋਂ ਜਾ ਕੇ ਆਪਦਾ ਜਿਹੜਿਆਂ ਦਾ ਸਕਾ ਹੋਣਾ ਉਹਨਾਂ ਦਾ ਸਕੇ ਹੋਣ ਦੀ ਗੱਲ ਜਮਨਾ ਪਾਰ ਤੋਂ ਜਾ ਕੇ ਕਰੋ।
ਰਾਜਾ ਵੜਿੰਗ ਲਗਾਤਾਰ ਟਿੱਪਣੀਆਂ ਕੱਸ ਰਹੇ ਆ ਅੰਮ੍ਰਿਤਪਾਲ ਦੇ ਉੱਤੇ, ਚਾਹੇ ਉਹ ਮਨਦੀਪ ਸਿੰਘ ਹੋਣ। ਲਗਾਤਾਰ ਉਹ ਕਦੇ ਕਹਿੰਦੇ 35 ਸਾਲ ਕਿੱਥੇ ਸੀਗੇ, ਕਦੇ ਕਹਿੰਦੇ ਅੱਜ ਇਹਨਾਂ ਨੂੰ ਪੰਥ ਚੇਤੇ ਆ ਗਿਆ, ਕਦੇ ਉਹ ਕਹਿੰਦੇ ਵੀ ਜੇਲ੍ਹ 'ਚ ਬੈਠਾ ਲੀਡਰ ਦੀ ਗੱਲ ਕਰ ਜਾਂਦੇ ਆ, ਕਦੇ ਉਹ ਖਾਲਿਸਤਾਨ ਹਿੰਦੁਸਤਾਨ ਦਾ ਜ਼ਿਕਰ ਕਰਦੇ ਆ।
ਦੇਖੋ, ਜਿਹੜੇ ਆ ਤੁਸੀਂ ਐਮਪੀ ਦੀ ਗੱਲ ਕੀਤੀ ਹੈਗੀ, ਇਹਨੇ ਕੁਛ ਨਾ ਕੁਛ ਗੱਲ ਕਰਨੀ ਆ, ਬਣਾਉਣੀ ਆ, ਕਿਉਂਕਿ ਉਹ ਦਿੱਲੀ ਵਾਲਿਆਂ ਦਾ ਸਕਾ। ਉਹ ਤਾਂ ਕਈ ਗੱਲਾਂ 'ਚ ਕਹਿੰਦਾ ਵੀ ਇੱਥੇ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਖਾਲਿਸਤਾਨ ਦੀ ਗੱਲ ਕਰਦੇ ਹੋ, ਵੀ ਜਿਹਦੇ ਅੰਦਰ ਚਿੰਗ ਆ, ਖਾਲਸਾ ਰਾਜ ਦੀ ਚਿਣਗ ਆ ਜਿਸ ਦੇ ਅੰਦਰ ਵੀ ਆ, ਉਹ ਤਾਂ ਹਮੇਸ਼ਾ ਗੱਲ ਕਰੂਗਾ ਹੀ ਆਪਦੇ ਰਾਜ ਦੀ।
congress punjab ਚੋਂ ਗੈਂਗਸਟਰ ਖਤਮ ਕਰ ਸਕਦੀ ਹੈ, congress ਹੀ punjab ਚੋਂ ਨਸ਼ਾ ਖਤਮ ਕਰ ਸਕਦੀ ਹੈ। ਇੱਕ ਵਾਰੀ ਸਰਕਾਰ ਬਣਾ ਦਿਓ, ਇੱਕ ਮੌਕਾ ਦੇ ਦਿਓ।
ਤੇ congress ਹੀ ਹੈ ਜਿਹੜੀ ਸਾਡੇ ਸਭ ਤੋਂ ਸੱਦਰ ਸਥਾਨ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕ ਵੀ congress ਹੀ ਚੜਾ ਸਕਦੀ ਆ। ਹੁਣ ਇਹ
akalidal ਬਾਦਲ ਧੜੇ ਵਾਲਾ ਕਹਿੰਦਾ ਪੰਥਕ ਅਸੀਂ ਆ, ਉਹ ਕਹਿੰਦੇ ਸਾਡਾ ਕੈਂਡੀਡੇਟ ਧਰਮੀ ਫੌਜੀ ਪਰਿਵਾਰ ਆ, ਪੁਰਾਣਾ ਪਰਿਵਾਰ ਆ, ਐਡੀ ਵੱਡੀ ਕੁਰਬਾਨੀ ਆ, ਉਹ ਪੰਥਕ ਪਰਿਵਾਰ ਆ।
90 ਤੋਂ ਬਾਅਦ ਦੀ ਗੱਲ ਕਰੀਏ ਆਪਾਂ, ਬਾਹਲਾ ਪਿੱਛੇ ਨਾ ਜਾਈਏ, ਉਦੋਂ ਬਾਅਦ ਤਿੰਨ ਵਾਰ ਉਹਨਾਂ ਦੀ ਸਰਕਾਰ ਆ ਚੁੱਕੀ ਆ। ਉਦੋਂ ਤੱਕ ਉਹਨਾਂ ਨੇ ਕਿਹੜੇ ਪੰਥ ਦੇ ਪ੍ਰਤੀ ਗੱਲ ਕੀਤੀ ਆ, ਕਿਹੜੇ ਪੰਥ ਦੇ ਕੈਂਡੀਡੇਟ ਨੂੰ ਕੋਈ ਅਹੁਦਾ ਦਿੱਤਾ ਹੈਗਾ, ਜਾਂ ਉਹਨਾਂ ਨੇ ਕਿਹੜੇ ਧਰਮੀ ਫੌਜੀ ਦਾ ਪੱਖ ਪੂਰਿਆ ਹੈਗਾ।
ਜਿੱਦਾਂ ਅੱਜ ਰੋਡ ਸ਼ੋਅ ਕੱਢ ਰਹੇ ਹੋ, ਅਸੀਂ ਦੇਖ ਰਹੇ ਹਾਂ ਸੰਗਤ ਇਕੱਠੀ ਹੋ ਰਹੀ ਆ, ਇਹ ਉਹ ਤਾਂ ਨਹੀਂ ਹੈਗਾ ਜਿਵੇਂ ਪਹਿਲਾਂ ਦੂਜੀਆਂ ਪਾਰਟੀਆਂ ਕਰ ਲੈਂਦੀਆਂ ਹੁੰਦੀਆਂ ਗੀਆਂ, ਆਪਣੀ ਸੰਗਤ ਕਿਸ ਤਰ੍ਹਾਂ ਆ ਰਹੀ ਆ?
ਬਹੁਤ ਵਧੀਆ ਜੀ, ਮਤਲਬ ਕਿ ਕਹਿ ਲਓ ਕਿ ਇੱਕ ਕੋਲ ਤੋਂ ਸਾਰੀ ਸੰਗਤ ਇਕੱਠੀ ਹੋ ਰਹੀ ਹੈ ਜੀ। ਜਿਨ੍ਹਾਂ ਨੂੰ ਨਹੀਂ ਬੁਲਾਇਆ ਉਹ ਗਾਂਹ ਦੇ ਗਾਂਹ ਮੈਸੇਜ ਮਿਲ ਜਾਂਦਾ ਕਿ ਅੱਜ ਮਨਦੀਪ ਦਾ ਚੋਣ ਪ੍ਰਚਾਰ ਹੈ ਤੇ ਚਲੋ ਚੱਲੀਏ, ਆਪੇ ਆ ਰਹੀ, ਹੁੰਮ ਹੁਮਾ ਕੇ ਸੰਗਤਾਂ ਆ ਰਹੀਆਂ।
ਮੁਕਾਬਲਾ ਲੱਗਦਾ ਅੱਜ ਕਿਸੇ ਨਾਲ ਹੈ, ਮੰਨਦੇ ਹੋ ਮੁਕਾਬਲਾ?
ਨਹੀਂ ਨਹੀਂ, ਮੁਕਾਬਲਾ ਕਿਸੇ ਨਾਲ ਵੀ ਨਹੀਂ ਹੈਗਾ ਜੀ, ਮੁਕਾਬਲਾ ਕਿਸੇ ਨਾਲ ਵੀ ਨਹੀਂ।
Tarantarn ਇੱਕ ਵਾਰ ਫੇਰ ਇਤਿਹਾਸ ਸਿਰਜਣ ਜਾ ਰਿਹਾਗਾ। ਕੁਝ ਸਮਾਂ ਰਹਿ ਗਿਆ VOTING ਦੇ ਅੰਦਰ ਤੇ ਲੋਕ ਮਨ ਬਣਾ ਚੁੱਕੇ ਆ, ਪੰਥਕ ਹਨੇਰੀ ਝੁੱਲੇਗੀ। ਗੱਲਬਾਤ ਕਰਾਂਗੇ, ਸਾਡੇ ਨਾਲ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਮੌਜੂਦ ਨੇ। ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਹਲਕੇ ਦੇ ਅੰਦਰ, ਪੂਰੀ ਚੜ੍ਹਤ ਦੇ ਵਿੱਚ, ਪੂਰੇ ਜੋਸ਼ ਦੇ ਨਾਲ, ਪੂਰੇ ਜ਼ੋਰ ਦੇ ਨਾਲ ਜਿਹੜਾ ਪੰਥ ਆ ਉਹ ਇਕੱਠਾ ਹੁੰਦਾ ਨਜ਼ਰ ਆ ਰਿਹਾ। ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਚੱਲ ਰਿਹਾ ਜੀ ਜਿਹੜਾ ਚੋਣ ਪ੍ਰਚਾਰ ਆ?
ਚੋਣ ਪ੍ਰਚਾਰ ਪੂਰਾ ਆਪਦੀ ਚੜ੍ਹਤ ਤੇ ਹੈ ਜੀ। ਮੈਂ ਕਹੂੰਗਾ ਗੁਰੂ ਮਹਾਰਾਜ ਦੀ ਕਿਰਪਾ, ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਾਰਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ।
ਕੀ ਲੱਗਦਾ ਇਸ ਵਾਰ, ਜਿਵੇਂ ਮੈਂ ਕਿਹਾ ਕਿ ਜਿਹੜੀ ਸਾਇਲੈਂਟ ਹਵਾ ਸਾਡੇ ਕੋਲ ਆ ਰਹੀ ਆ, ਕਿ ਲੋਕ ਫਿਰ ਇੱਕ ਵਾਰੀ ਪੰਥਕ ਹਨੇਰੀ ਚਲਾਉਣਗੇ, ਮਾਝੇ ਵਾਲੇ ਇਤਿਹਾਸ ਸਿਰਜਣਗੇ?
ਬਿਲਕੁਲ, ਇਹ ਚੀਜ਼ ਤਾਂ ਦੇਖੋ ਹੁਣ ਦੇਖਣ ਨੂੰ ਹੀ ਮਿਲ ਰਹੀ ਹੈਗੀ ਵੀ ਕਿਸ ਤਰੀਕੇ ਨਾਲ ਬਾਈ ਮਨਦੀਪ ਸਿੰਘ ਖਾਲਸਾ ਨੂੰ ਮੈਂ ਕਹੂੰਗਾ ਰਿਸਪੌਂਸ ਮਿਲ ਰਿਹਾ ਹੈਗਾ, ਤੇ ਬਹੁਤ ਚੜ੍ਹਦੀ ਕਲਾ ਵਾਲੀ ਗੱਲ ਆ ਵੀ ਇੱਕ ਪੰਥਕ ਸੀਟ ਤੇ ਇੱਕ ਪੰਥਕ ਕੈਂਡੀਡੇਟ ਦਾ ਸਾਥ ਦੇਣਾ, ਇਹ ਸਾਰਿਆਂ ਨੂੰ ਮੈਂ ਕਹੂੰਗਾ ਪੰਥਕ ਫਰਜ਼ ਵੀ ਆ, ਤੇ ਜਿਹੜੇ ਕਿ ਇਸ ਨਗਰ ਦੇ ਜਾਂ ਏਰੀਏ ਦੇ ਹਲਕੇ ਦੇ ਲੋਕ ਬਹੁਤ ਬਾਖੂਬੀ ਨਿਭਾ ਰਹੇ ਆ।
ਬਾਈ ਮੈਨੂੰ ਲੱਗਦਾ ਇੱਕ ਨਵੀਂ ਸ਼ੁਰੂਆਤ ਵੀ ਹੋਈ ਆ ਨਾ। ਅਸੀਂ ਦੇਖਿਆ ਕਿ ਇਸ ਵਾਰ ਸਾਰੀਆਂ ਪਾਰਟੀਆਂ ਜਿਹੜੀਆਂ ਵੱਖ-ਵੱਖ ਪਾਰਟੀਆਂ ਇੱਕ ਦੋ ਨੂੰ ਛੱਡ ਕੇ ਉਹਨਾਂ ਨੇ ਸਮਰਥਨ ਦਿੱਤਾ, ਕਿ ਸਾਥ ਦਿੱਤਾ, ਉਹਨਾਂ ਨੇ ਆਪਣੇ ਕੈਂਡੀਡੇਟ ਖੜੇ ਨਹੀਂ ਕੀਤੇ ਹਨਾ। ਇਹ ਇੱਕ ਨਵੀਂ ਸ਼ੁਰੂਆਤ ਆ।
ਦੇਖੋ, ਸ਼ੁਰੂਆਤ ਤਾਂ ਹੈਗੀ ਆ ਵੀ ਪੰਥ ਨੂੰ ਇੱਕ ਤਾਂ ਹੋਣਾ ਹੀ ਪਊਗਾ। ਜੇ ਆਪਾਂ ਪੰਥ ਦੇ ਪ੍ਰਤੀ ਸੱਚੇ ਹੋਣਾ ਤੇ ਸਿਰਫ ਆਪਾਂ ਗੱਲਾਂ ਬਾਤਾਂ 'ਚ ਨਹੀਂ ਕਹਿਣਾ, ਤੇ ਉਹਦੇ ਲਈ ਆਪਾਂ ਨੂੰ ਕੁਛ ਕਰਨਾ ਤਾਂ ਪਹਿਲਾ ਸਟੈਪ ਤਾਂ ਸਭ ਨੂੰ ਲੈਣਾ ਹੀ ਪਊਗਾ। ਤੇ ਇਹੀ ਮੈਂ ਕਹੂੰਗਾ ਬਾਈ ਆਹ Tarantarn ਦੀ ਜਿਹੜੀ ਬਾਈ ਇਲੈਕਸ਼ਨ ਆ, ਜਿਮਨੀ ਚੋਣ ਆ, ਇਹਦੇ ਵਿੱਚ ਸਾਰਿਆਂ ਨੇ ਵੱਧ ਚੜ੍ਹ ਕੇ ਉਹ ਵੀ ਇਕਜੁੱਟਤਾ ਦਾ ਪ੍ਰਤੀਕ ਕਰਕੇ ਸਾਰਿਆਂ ਨੇ, ਮੈਂ ਜਿਵੇਂ ਕਹੂੰਗਾ ਵੀ ਸਭ ਨੇ ਇੱਕੋ ਕੈਂਡੀਡੇਟ ਦੇ ਕੇ ਉਹਨੂੰ ਸਮਰਥਨ ਦੇਣਾ, ਇਹ ਇੱਕ ਤਰ੍ਹਾਂ ਨਾਲ ਸ਼ੁਰੂਆਤ ਆ। ਤੇ ਇਸ ਤਰ੍ਹਾਂ ਨਾਲ ਹੀ ਗੁਰੂ ਮਹਾਰਾਜ ਕਿਰਪਾ ਕਰਨ ਵੀ 27 ਵਿੱਚ ਵੀ ਏਕਾ ਬਣਿਆ ਰਵੇ ਤੇ ਇਕਜੁੱਟ ਹੋ ਕੇ ਇਲੈਕਸ਼ਨ ਲੜੀ ਜਾਵੇ ਪੰਥ ਪ੍ਰਤੀ।
ਰਾਜਾ ਵੜਿੰਗ ਲਗਾਤਾਰ ਟਿੱਪਣੀਆਂ ਕੱਸ ਰਹੇ ਆ ਅੰਮ੍ਰਿਤਪਾਲ ਦੇ ਉੱਤੇ, ਚਾਹੇ ਉਹ ਮਨਦੀਪ ਸਿੰਘ ਹੋਣ, ਲਗਾਤਾਰ ਉਹ ਕਦੇ ਕਹਿੰਦੇ 35 ਸਾਲ ਕਿੱਥੇ ਸੀਗੇ, ਕਦੇ ਕਹਿੰਦੇ ਅੱਜ ਇਹਨਾਂ ਨੂੰ ਪੰਥ ਚੇਤੇ ਆ ਗਿਆ, ਕਦੇ ਉਹ ਕਹਿੰਦੇ ਵੀ ਜੇਲ੍ਹ 'ਚ ਬੈਠਾ ਲੀਡਰ ਦੀ ਗੱਲ ਕਰ ਜਾਂਦੇ ਆ, ਕਦੇ ਉਹ ਖਾਲਿਸਤਾਨ ਹਿੰਦੁਸਤਾਨ ਦਾ ਜ਼ਿਕਰ ਕਰਦੇ ਆ।
ਦੇਖੋ, ਜਿਹੜੇ ਆ ਤੁਸੀਂ ਐਮਪੀ ਦੀ ਗੱਲ ਕੀਤੀ ਹੈਗੀ, ਇਹਨੇ ਕੁਛ ਨਾ ਕੁਛ ਗੱਲ ਕਰਨੀ ਆ, ਬਣਾਉਣੀ ਆ, ਕਿਉਂਕਿ ਉਹ ਦਿੱਲੀ ਵਾਲਿਆਂ ਦਾ ਸਕਾ ਤੇ ਉਹ ਦਿੱਲੀ ਦਾ ਸਕਾ ਹੋਣ ਕਰਕੇ ਪੰਥ ਪ੍ਰਤੀ ਉਹਦਾ ਵੀ ਉਹਨੇ ਕੁਛ ਨਾ ਕੁਛ ਬੋਲਣਾ ਹੀ ਆ। ਉਹ ਤਾਂ ਕਈ ਗੱਲਾਂ 'ਚ ਕਹਿੰਦਾ ਵੀ ਇੱਥੇ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਖਾਲਿਸਤਾਨ ਦੀ ਗੱਲ ਕਰਦੇ ਹੋ, ਵੀ ਜਿਹਦੇ ਅੰਦਰ ਚਿੰਗ ਆ, ਖਾਲਸਾ ਰਾਜ ਦੀ ਚਿਣਗ ਆ ਜਿਸ ਦੇ ਅੰਦਰ ਵੀ ਆ, ਉਹ ਤਾਂ ਹਮੇਸ਼ਾ ਗੱਲ ਕਰੂਗਾ ਹੀ ਆਪਦੇ ਰਾਜ ਦੀ। ਤੇ ਆਪਣਾ ਰਾਜ ਤਾਂ ਬਹੁਤ ਜਿਵੇਂ ਥੋੜ੍ਹੇ ਸਾਲਾਂ ਤੋਂ ਹੀ ਗਿਆ ਸੀ, ਜਿਨ੍ਹਾਂ ਦਾ 800-900 ਸਾਲਾਂ ਤੋਂ ਗਿਆ ਸੀ, ਉਹ ਆਪਦੇ ਰਾਜ ਦੀ ਵੀ ਇੱਛਾ ਰੱਖ ਸਕਦੇ ਸੀ, ਤਾਂ ਅਸੀਂ ਕਿਉਂ ਨਹੀਂ ਰੱਖ ਸਕਦੇ? ਮੈਂ ਉਹਨੂੰ ਕਹੂੰਗਾ ਲੀਡਰ ਨੂੰ ਜਿਹੜੇ ਨੇ ਇਹ ਬਿਆਨ ਦਿੱਤਾ ਵੀ ਜੇ ਤੈਨੂੰ ਇੰਨਾ ਹੀ ਤੂੰ ਸਕਾ ਦਿੱਲੀ ਦਾ ਬਣਦਾ, punjab ਅੰਦਰ ਤਾਂ ਹਰ ਇੱਕ ਨੇ ਖਾਲਸਾ ਰਾਜ ਦੀ, ਖਾਲਸਾ ਪੰਥ ਦੀ ਗੱਲ ਕਰਨੀ ਆ, ਏਕੇ ਦੀ ਗੱਲ ਕਰਨੀ ਆ। ਜੇ ਤੁਸੀਂ ਇੱਥੇ ਨਹੀਂ ਰਹਿਣਾ ਚਾਹੁੰਦੇ ਤਾਂ ਜਮਨਾ ਪਾਰ ਚਲੇ ਜਾਓ, ਉੱਥੋਂ ਜਾ ਕੇ ਆਪਦਾ ਜਿਹੜਿਆਂ ਦਾ ਸਕਾ ਹੋਣਾ ਉਹਨਾਂ ਦਾ ਸਕੇ ਹੋਣ ਦੀ ਗੱਲ ਜਮਨਾ ਪਾਰ ਤੋਂ ਜਾ ਕੇ ਕਰੋ।
ਪਰ ਉਹ ਤਾਂ ਕਹਿੰਦੇ ਕਾਂਗਰਸੀ ਆ ਜਿਹੜੀ punjab ਦਾ ਇੱਕ ਇੱਕ ਹੱਲ ਕਾਂਗਰਸ ਆ, ਕਾਂਗਰਸ punjab ਚੋਂ ਗੈਂਗਸਟਰ ਖਤਮ ਕਰ ਸਕਦੀ ਹੈ, ਕਾਂਗਰਸ ਹੀ punjab ਚੋਂ ਨਸ਼ਾ ਖਤਮ ਕਰ ਸਕਦੀ ਹੈ, ਇੱਕ ਵਾਰੀ ਸਰਕਾਰ ਬਣਾ ਦਿਓ, ਇੱਕ ਮੌਕਾ ਦੇ ਦਿਓ।
ਤੇ ਕਾਂਗਰਸ ਹੀ ਹੈ ਜਿਹੜੀ ਸਾਡੇ ਸਭ ਤੋਂ ਮੁਕੱਦਸ ਸਥਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕ ਵੀ ਕਾਂਗਰਸ ਹੀ ਚੜ੍ਹਾ ਸਕਦੀ ਆ। ਹੁਣ ਇਹ ਤਾਂ ਆਵਾਮ ਨੇ, ਪੰਥ ਨੇ, ਸਾਰੇ ਸਾਧ ਸੰਗਤ ਨੇ ਫੈਸਲਾ ਕਰਨਾ ਵੀ ਆਪਾਂ ਅੱਜ ਪੰਥ ਦੇ ਪੱਖ ਵਿੱਚ ਖੜਨਾ ਕਿ ਪੰਥ ਦੇ ਵਿਰੋਧੀਆਂ ਦੇ ਹੱਕ ਵਿੱਚ ਖੜਨਾ।
ਪੰਥ ਦੇ ਵੀ ਬਾਈ ਦੋ ਧੜੇ ਬਣ ਚੁੱਕੇ ਆ। ਅਕਾਲੀ ਦਲ ਬਾਦਲ ਧੜੇ ਵਾਲਾ ਕਹਿੰਦਾ ਪੰਥਕ ਅਸੀਂ ਆ, ਉਹ ਕਹਿੰਦੇ ਸਾਡਾ ਕੈਂਡੀਡੇਟ ਧਰਮੀ ਫੌਜੀ ਪਰਿਵਾਰ ਆ, ਪੁਰਾਣਾ ਪਰਿਵਾਰ ਆ, ਐਡੀ ਵੱਡੀ ਕੁਰਬਾਨੀ ਆ, ਉਹ ਪੰਥਕ ਪਰਿਵਾਰ ਆ।
ਦੇਖੋ, ਅੱਜ ਆ ਕੇ ਪੰਥ ਦੀ ਗੱਲ ਕਰਨਾ ਤੇ ਪੰਥਕ ਕੈਂਡੀਡੇਟ ਵਜੋਂ ਇੱਕ ਧਰਮੀ ਫੌਜੀ ਨੂੰ ਵੀ ਅੱਜ ਤੱਕ ਉਹਨਾਂ ਨੇ SGPC ਚ ਲਾ ਲਓ ਤੁਸੀਂ, ਉਹਨਾਂ ਦੀ ਸਰਕਾਰ ਰਹੀ ਆ, ਉਹ ਤਿੰਨ ਵਾਰ ਸਰਕਾਰ, ਜੇ ਆਪਾਂ ਹੁਣੇ ਰੀਸੈਂਟ ਜਦੋਂ ਤੋਂ ਗੱਲ ਕਰੀਏ, 90 ਤੋਂ ਬਾਅਦ ਦੀ ਗੱਲ ਕਰੀਏ, ਆਪਾਂ ਬਾਹਲਾ ਪਿੱਛੇ ਨਾ ਜਾਈਏ, ਉਦੋਂ ਬਾਅਦ ਤਿੰਨ ਵਾਰ ਉਹਨਾਂ ਦੀ ਸਰਕਾਰ ਆ ਚੁੱਕੀ ਆ। ਉਦੋਂ ਤੱਕ ਉਹਨਾਂ ਨੇ ਕਿਹੜੇ ਪੰਥ ਦੇ ਪ੍ਰਤੀ ਗੱਲ ਕੀਤੀ ਆ, ਕਿਹੜੇ ਪੰਥ ਦੇ ਕੈਂਡੀਡੇਟ ਨੂੰ ਕੋਈ ਅਹੁਦਾ ਦਿੱਤਾ ਹੈਗਾ, ਜਾਂ ਉਹਨਾਂ ਨੇ ਕਿਹੜੇ ਧਰਮੀ ਫੌਜੀ ਦਾ ਪੱਖ ਪੂਰਿਆ ਹੈਗਾ, ਕਿਹੜੇ ਉਹਨਾਂ ਨੇ ਪੰਥ ਪ੍ਰਤੀ ਗੱਲ ਹੋ ਕੇ ਤਕੜੇ ਫੈਸਲੇ ਲਏ ਆ ਜਿਹੜੇ ਕਿ ਉਹਨਾਂ ਨੂੰ ਲੈਣੇ ਚਾਹੀਦੇ ਸੀਗੇ। ਠੀਕ ਆ, ਉਹ ਸਾਡੀ ਪੰਥਕ ਪਾਰਟੀ ਸੀਗੀ, ਉਹ ਖੇਤਰੀ ਪੰਥਕ ਪਾਰਟੀ ਮੈਂ ਕਹੂੰਗਾ, ਪਰ ਉਹਨਾਂ ਨੇ ਆਪਦੇ ਕਾਰਜਾਂ ਤੋਂ ਹੀ ਵਿਸਰ ਗਏ ਉਹ, ਤਾਂ ਕਰਕੇ ਅੱਜ ਪੰਜਾਬ ਦਾ ਉਹਨਾਂ ਨੇ ਘਾਣ ਕੀਤਾ ਤੇ ਅੱਜ ਉਹਨਾਂ ਦਾ ਵੀ ਇਹ ਹਾਲ ਆ। ਤੇ ਪੰਥ ਨੂੰ ਕਿਸ ਹਾਲਾਤਾਂ ਵਿੱਚ ਉਹ ਨੇ ਮੈਂ ਕਹੂੰਗਾ ਡੋਬਤਾ, ਉਸ ਚੋਂ ਤਾਂ ਅੱਜ ਸਾਰਿਆਂ ਨੂੰ ਪੰਥ ਪ੍ਰਤੀ ਸੱਚੇ ਹੋ ਕੇ ਫੇਰ ਫੈਸਲੇ ਲੈ ਕੇ ਆਪਾਂ ਨੂੰ ਨਿਕਲਣਾ ਪਊਗਾ, ਨਹੀਂ ਤਾਂ ਆਪਾਂ ਨੂੰ ਇਹ ਨਹੀਂ ਪਤਾ ਜਿਹੜਾ ਅੱਜ ਮੌਕਾ ਮਿਲਿਆ ਇਹ ਦੁਬਾਰਾ ਕਿੰਨੇ ਸਾਲਾਂ ਬਾਅਦ ਆਊਗਾ। ਇਹ ਆਪਾਂ ਨਹੀਂ ਆਪਾਂ ਨੂੰ ਮਿਲ ਸਕਦਾ ਕਿ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਮਿਲੂਗਾ।
ਬੀਬੀ ਸੁਖਵਿੰਦਰ ਕੌਰ ਦੀ ਉਹਨਾਂ ਦੀ ਸੁਪੁੱਤਰੀ ਕੰਚਨਪ੍ਰੀਤ ਕੌਰ, ਉਹ ਹਮੇਸ਼ਾ ਆਪਣੀਆਂ ਇੰਟਰਵਿਊਆਂ ਦੇ ਵਿੱਚ ਭਾਸ਼ਣਾਂ ਜ਼ਿਕਰ ਕਰਦੇ ਆ, ਕਹਿੰਦੇ ਅਸੀਂ ਅੰਮ੍ਰਿਤਪਾਲ ਦੀ ਸਪੋਰਟ ਕੀਤੀ ਸੀਗੀ ਜਦੋਂ ਉਹ MP ਲੜੇ ਸੀਗੇ, ਅੱਜ ਸਾਨੂੰ ਲੋੜ ਸੀਗੇ, ਸਾਡੇ ਵਾਰੀ ਪਤਾ ਨਹੀਂ ਕਿਉਂ ਪਿੱਛੇ ਹਟ ਗਏ।
ਨਹੀਂ ਦੇਖੋ, ਤੁਹਾਡੇ ਪ੍ਰਤੀ ਅਸੀਂ ਸਤਿਕਾਰਯੋਗ ਪਰਿਵਾਰ ਆ ਵੀ ਇੱਕ ਮੈਂ ਕਹੂੰਗਾ ਧਰਮੀ ਫੌਜੀ ਦਾ ਪਰਿਵਾਰ ਆ, ਪਰ ਤੁਹਾਨੂੰ ਵੀ ਥੋੜ੍ਹਾ ਜਿਹਾ ਸੋਚ ਕੇ ਖੜਨਾ ਚਾਹੀਦਾ ਵੀ ਉਹੋ ਜਿਹੀ ਪੰਥਕ ਪਾਰਟੀ ਦਾ ਪੱਖ ਨਾ ਪੂਰੋ ਜਿਨ੍ਹਾਂ ਨੇ ਅੱਜ ਤੱਕ ਪੰਥ ਦਾ ਘਾਣ ਹੀ ਕੀਤਾ ਗਾ। ਆਪਾਂ ਨੂੰ ਪੰਥ ਪ੍ਰਤੀ ਸੱਚੇ ਹੋ ਕੇ ਪੰਥਕ ਕੈਂਡੀਡੇਟ ਦੇ ਨਾਲ ਖੜਨਾ ਚਾਹੀਦਾ। ਤੇ ਮੈਂ ਤੁਹਾਡੇ ਚੈਨਲ ਜ਼ਰੀਏ ਵੀ ਇੱਕ ਇਹੀ ਅਪੀਲ ਕਰਨਾ ਚਾਹੂੰਗਾ ਵੀ ਆਉਣ ਵਾਲੀ 11 ਤਰੀਕ ਨੂੰ ਤਰਨਤਾਰਨ ਦੀ ਆਵਾਮ ਨੂੰ, ਸਾਰੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਪੰਥ ਦਾ ਪੱਖ ਪੂਰੀਏ, ਜੋ ਆਪਣਾ ਪੰਥਕ ਫਰਜ਼ ਵੀ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਤਾਂ ਇੱਕ ਵਾਰ ਤਸਵੀਰ ਮੈਂ ਚਾਹੁੰਦਾ ਨਾਲ ਜ਼ਰੂਰ ਦਿਖਾ ਦਿੱਤੀ ਜਾਵੇ। ਇਹ ਸਾਰੇ ਜਿਹੜੀਆਂ ਗੱਡੀਆਂ ਦਾ ਕਾਫਲਾ ਗਾ, ਇਹ ਤੁਹਾਨੂੰ ਇਹ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਜਿਹੜਾ ਅੱਜ ਰੋਡ ਸ਼ੋਅ ਇੱਥੇ ਕੱਢਿਆ ਜਾ ਰਿਹਾ ਹੈਗਾ, ਲੋਕ ਇਕੱਠੇ ਹੋ ਰਹੇ ਆ, ਰੋਡ ਸ਼ੋਅ ਦੀਆਂ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਕੁਝ ਹੀ ਸਮੇਂ ਤੱਕ ਜਿਹੜਾ ਇਹ ਰੋਡ ਸ਼ੋਅ ਪੂਰੇ ਤਰਨਤਾਰਨ ਹਲਕੇ ਦੇ ਅੰਦਰ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਹੁੰਦਾ ਹੋਇਆ ਇਹ ਤਰਨਤਾਰਨ ਸ਼ਹਿਰ ਪਹੁੰਚੇਗਾ। ਤੇ ਬਾਕੀ ਆਪਾਂ ਬਾਈ ਮਨਦੀਪ ਦੇ ਨਾਲ ਵੀ ਗੱਲ ਕਰਦੇ ਹਾਂ। ਬਾਈ, ਕਿਵੇਂ ਚੱਲ ਰਿਹਾ ਜੀ ਪ੍ਰਚਾਰ?
ਬਹੁਤ ਸੋਹਣਾ ਵਧੀਆ ਚੱਲ ਰਿਹਾ, ਬੈਠੋ।
ਜਿੱਦਾਂ ਅੱਜ ਰੋਡ ਸ਼ੋਅ ਕੱਢ ਰਹੇ ਹੋ, ਅਸੀਂ ਦੇਖ ਰਹੇ ਹਾਂ ਸੰਗਤ ਇਕੱਠੀ ਹੋ ਰਹੀ ਆ।
ਹਾਂਜੀ ਹਾਂਜੀ।
ਇਹ ਉਹ ਤਾਂ ਨਹੀਂ ਹੈਗਾ ਜਿਵੇਂ ਪਹਿਲਾਂ ਦੂਜੀਆਂ ਪਾਰਟੀਆਂ ਕਰ ਲੈਂਦੀਆਂ ਹੁੰਦੀਆਂ ਗੀਆਂ, ਆਪਣੀ ਸੰਗਤ ਕਿਸ ਤਰ੍ਹਾਂ ਆ ਰਹੀ ਆ?
ਬਹੁਤ ਵਧੀਆ ਜੀ, ਮਤਲਬ ਕਿ ਕਹਿ ਲਓ ਕਿ ਇੱਕ ਕੋਲ ਤੋਂ ਸਾਰੀ ਸੰਗਤ ਇਕੱਠੀ ਹੋ ਰਹੀ ਹੈ ਜੀ। ਜਿਨ੍ਹਾਂ ਨੂੰ ਨਹੀਂ ਬੁਲਾਇਆ ਉਹ ਗਾਂਹ ਦੇ ਗਾਂਹ ਮੈਸੇਜ ਮਿਲ ਜਾਂਦਾ ਕਿ ਅੱਜ ਮਨਦੀਪ ਦਾ ਚੋਣ ਪ੍ਰਚਾਰ ਹੈ ਤੇ ਚਲੋ ਚੱਲੀਏ, ਆਪੇ ਆ ਰਹੀ, ਹੁੰਮ ਹੁਮਾ ਕੇ ਸੰਗਤਾਂ ਆ ਰਹੀ ਹੈ।
ਮੁਕਾਬਲਾ ਲੱਗਦਾ ਅੱਜ ਕਿਸੇ ਨਾਲ ਹੈ, ਮੰਨਦੇ ਹੋ ਮੁਕਾਬਲਾ?
ਨਹੀਂ ਨਹੀਂ, ਮੁਕਾਬਲਾ ਕਿਸੇ ਨਾਲ ਵੀ ਨਹੀਂ ਹੈਗਾ ਜੀ, ਮੁਕਾਬਲਾ ਕਿਸੇ ਨਾਲ ਵੀ ਨਹੀਂ।
ਇੱਕ ਕਿਹਾ ਜਾ ਰਿਹਾ, ਕਹਿੰਦੇ ਧਮਕੀਆਂ ਦਿੱਤੀਆਂ ਜਾ ਰਹੀਆਂ, ਗੈਂਗਸਟਰਵਾਦ ਇੱਥੇ ਵੱਧਦਾ ਜਾ ਰਿਹਾ। ਦੂਜਾ ਅਕਾਲੀ ਦਲ ਜਿਹੜਾ ਹੈ ਪੰਥਕ ਉਮੀਦਵਾਰ ਆ, ਉਹ ਧਰਮੀ ਫੌਜੀ ਪਰਿਵਾਰ, ਉਹ ਐਲੀਗੇਸ਼ਨ ਲਾ ਰਿਹਾ। ਤੁਹਾਡੇ ਨਾਲ ਤਾਂ ਨਹੀਂ ਕਿਤੇ ਅਜਿਹਾ ਕੁਝ ਹੋ ਰਿਹਾ ਹੈਗਾ?
ਉਹ ਪਹਿਲਾਂ ਮੈਨੂੰ ਵੀ ਆਈ ਸੀ ਧਮਕੀ, ਪਰ ਹੁਣ ਨਹੀਂ ਆਈ। ਹਾਂਜੀ, ਹੁਣ ਨਹੀਂ ਆਈ, ਪਹਿਲਾਂ ਆਈ ਸੀ।
ਕੀ ਅਪੀਲ ਕੀ ਬਾਈ ਕਰਨਾ ਚਾਹੋਗੇ ਸੰਗਤ?
ਅਪੀਲ ਵੇਖੋ ਤੁਹਾਡੇ ਮਾਧਿਅਮ ਨੇ ਇਹੋ ਕਹਿਣਾ, ਜੇ ਤੇ ਆਪਾਂ ਚਾਹੁੰਦੇ ਕਿ ਆਪਣੀ ਨੌਜਵਾਨੀ ਬਚਾਉਣਾ ਚਾਹੁੰਦੇ ਆ ਤੇ ਫਿਰ ਤੇ ਵੇਖੋ ਵੋਟ ਬਾਲਟੀ ਨੂੰ ਪਾਣੀ ਚਾਹੀਦੀ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਨਸ਼ਾ ਪੰਜਾਬ 'ਚ ਫਿਰ ਦੁਬਾਰਾ ਆ ਜੇ ਤੇ ਫਿਰ ਜਿਹਨੂੰ ਮਰਜ਼ੀ ਪਾ ਦਿਓ, ਕਿ ਤੁਸੀਂ ਪਹਿਲਾਂ ਸਾਰੀਆਂ ਪਾਰਟੀ ਨੂੰ ਵਰਤ ਕੇ ਵੇਖ ਹੀ ਲਿਆ, ਨਸ਼ਾ ਦੇ ਨਾਲ ਕਿਸੇ ਖਤਮ ਹੋਇਆ ਹੀ ਨਹੀਂ ਹੈ ਜੀ।
ਪਰ ਰਾਜਾ ਵੜਿੰਗ ਤਾਂ ਕਹਿੰਦੇ ਅਸੀਂ ਕਰ ਸਕਦੇ ਹਾਂ, ਕਹਿੰਦੇ ਨਸ਼ਾ ਖਤਮ।
ਰਾਜਾ ਵੜਿੰਗ ਨੂੰ ਪੁੱਛੋ ਪਹਿਲਾਂ ਕਿਉਂ ਨਹੀਂ ਹੋਇਆ, ਜਿਹੜਾ ਹੁਣ ਕਰਨਾ, ਪਹਿਲਾਂ ਕਿਉਂ ਨਹੀਂ ਕੀਤਾ? ਚਲੋ
ਜੀ। ਬਾਪੂ ਜੀ ਕੀ ਕਹੋਗੇ ਜੀ, ਕਿੱਦਾਂ ਮਾਹੌਲ ਲੱਗਦਾ?
ਚੜ੍ਹਦੀ ਕਲਾ, ਮੈਂ ਆਨੰਦ ਵਜੇ।
ਚੜ੍ਹਦੀ ਕਲਾ,
ਸਭ ਚੜ੍ਹਦੀ ਕਲਾ, ਸਾਰੇ ਆਉਣਗੇ। ਮੈਂ
ਮਨਦੀਪ ਸਿੰਘ ਦੀ ਹਨੇਰੀ ਝੁੱਲੂਗੀ?
ਝੁੱਲੂ ਝੁੱਲੂ, ਹਨੇਰ ਆਏਗਾ, ਹਨੇਰੀ ਨਹੀਂ ਹਨੇਰ ਆਏਗਾ, ਵੱਡਾ ਵੱਡਾ ਹਨੇਰ ਆਏਗਾ।
ਹਨੇਰ ਆਏਗਾ, ਮਾਝੇ ਵਾਲੇ ਬਣਾਉਣਗੇ ਐਤਕੀ ਫੇਰ ਇਤਿਹਾਸ।
ਇਹ ਅੰਮ੍ਰਿਤਪਾਲ ਦੀ ਕਿਰਪਾ ਹੈ ਨਹੀਂ ਇੱਥੇ, ਬਾਬਾ ਭਾਈ ਅੰਮ੍ਰਿਤਪਾਲ ਦੇ ਨਾਲ, ਉਹਨਾਂ ਦੀ ਕਿਰਪਾ ਨਾਲ ਇੱਥੇ ਹਨੇਰ ਹੀ ਆਏਗਾ ਵੱਡਾ।
ਬਾਪੂ ਜੀ ਕੀ ਕਹਿਣਾ ਚਾਹੋਗੇ? ਸਿਰਜੋਗੇ ਇਤਿਹਾਸ ਫਿਰ?
ਮੈਂ ਨਾ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਹੋ ਗਈ ਤੇ ਹਾਂ, ਗੁੱਜੀ ਵੋਟ ਪੈਣੀ ਜਿੰਨੀ ਪਈ।
ਚੜ੍ਹਦੀ ਕਲਾ। ਤਾਂ ਬਿਲਕੁਲ ਇਹ ਮਾਹੌਲ ਆ ਜਿਹੜਾ ਇਸ ਵਕਤ ਪੰਥਕ ਹਨੇਰੀ ਕਿਤੇ ਨਾ ਕਿਤੇ ਹਵਾ ਝੁਲਦੀ ਨਜ਼ਰ ਆ ਰਹੀ ਹੈ Tarantarn ਦੇ ਅੰਦਰ। ਪਰ ਇਹ ਜਿਹੜੀ ਪੰਥਕ ਹਵਾ ਗਈ ਇਹ ਕਿਸ ਪਾਲੇ ਦੇ ਅੰਦਰ ਜਾਂਦੀ ਹੈ, ਇਹ ਵੀ ਨਾਲ ਇੱਕ ਕੁਐਸਚਨ ਮਾਰਕ ਹਜੇ ਤੱਕ ਬਣਿਆ ਹੋਇਆ। ਆਉਣ ਵਾਲੀ 11 ਤਰੀਕ ਨੂੰ ਵੋਟਾਂ ਨੇ ਅਤੇ ਉਸ ਤੋਂ ਬਾਅਦ 13 ਤਰੀਕ ਨੂੰ ਜਿਹੜੇ ਨਤੀਜੇ ਆ ਜਾਣੇ ਆ ਤੇ ਉਹ ਨਤੀਜੇ ਤੈਅ ਕਰਨਗੇ ਕਿ ਕਿਹੜਾ ਹੋਵੇਗਾ Tarantarn ਦਾ ਆਉਣ ਵਾਲਾ ਵਿਧਾਇਕ, ਕਿਸ ਦੇ ਸਿਰ ਸਜੇਗਾ ਇਸ ਸੀਟ ਦਾ ਤਾਜ।